ਕਿੰਨਾ ਕੁ ਭਾਜਪਾ ਨੂੰ ਬਲ ਮਿਲ ਰਿਹਾ?
ਦੇਖੋ, ਹਰੇਕ ਸ਼ਖਸੀਅਤ ਜਿਹੜੀ ਮਿਲਦੀ ਹੈ, ਆਪਣੇ ਨਾਲ ਇੱਕ ਪ੍ਰਭਾਵ ਲੈ ਕੇ ਆਉਂਦੀ ਹੈ। ਸਮਾਜ 'ਚ ਲੋਕ ਵਿਚਰਦੇ ਹੈ ਤੇ ਨੌਜਵਾਨ ਸਾਥੀ ਹੈ ਸਾਰੇ ਹੀ, ਚਾਹੇ ਅਮਨ ਜੀ ਹੈ, ਚਾਹੇ ਰਾਜਦੀਪ ਜੀ ਹੈ, ਚਾਹੇ ਸਨੀ ਜੀ ਹੈ, ਚਾਹੇ ਸਿਮਰਤ ਕੌਰ ਜੀ ਹੈ, ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਹੈ। ਕਿ ਰਾਜਦੀਪ ਜੀ ਮੇਰੇ ਨਾਲ ਬੈਠੇ ਹੈ, ਅਮਨ ਜੀ ਦੇ ਨਾਲ ਬੈਠੇ ਹੈ, ਤੇ ਰਾਜਦੀਪ ਜੀ ਸਿਰਫ ਕੁੜਤੇ ਪਜਾਮੇ ਨਹੀਂ ਬਣਾਉਂਦੇ। ਕੁੜਤੇ ਪਜਾਮੇ ਦਾ ਨਾਮ ਚੁਭਦਾ ਹੈ ਕਈ ਕਾਂਗਰਸ ਪਾਰਟੀਆਂ ਨੂੰ, ਪਰ ਇਹ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ, ਇਹਨਾਂ ਦੀ ਲੋਕਾਂ ਦੇ ਅੰਦਰ ਪੈਠ ਹੈ। ਤੇ ਅੱਜ ਬੀਜੇਪੀ ਦੀ ਵਿਚਾਰਧਾਰਾ, ਜੋ ਕਿ ਰਾਸ਼ਟਰੀਅਤਾ, ਦੇਸ਼ ਨੂੰ ਮਜ਼ਬੂਤ ਬਣਾ ਕੇ ਹੀ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਤੇ ਦੇਸ਼ ਉਦੋਂ ਹੀ ਮਜ਼ਬੂਤ ਰਹਿ ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ, ਉਸ ਭਾਵਨਾ ਨੂੰ ਲੈ ਕੇ ਲੋਕਾਂ 'ਚ ਜਾਣਗੇ, ਨੌਜਵਾਨਾਂ ਨੂੰ ਜਾਗਰਿਤ ਕਰਨਗੇ। ਇਸੇ ਉਮੀਦ ਨਾਲ ਇਹਨਾਂ ਸਾਰਿਆਂ ਨੂੰ ਅੱਜ ਇੱਥੇ ਜੀ ਆਇਆਂ ਕਹਿਣ ਵਾਸਤੇ ਮੈਂ ਆਇਆ।
ਜਾਖੜ ਸਾਹਿਬ, ਬਨਵਾਰੀ ਲਾਲ ਪੁਰੋਹਿਤ ਦੇ ਗਵਰਨਰ ਅਸਤੀਫਾ ਦਿੱਤਾ, ਕਹਿੰਦੇ ਕੈਪਟਨ ਸਾਹਿਬ ਨੂੰ ਗਵਰਨਰ ਲਾ ਸਕਦੇ ਆ। ਕਿੰਨੀ ਕੁ ਸੱਚਾਈ ਹੈ? ਸੰਵਿਧਾਨਕ ਤੌਰ ਤੇ ਕਿੰਨੀ ਕੁ ਇਹਦੇ 'ਚ ਮਜ਼ਬੂਤੀ ਹੈਗੀ ਇਸ ਅਫਵਾਹ ਦੀ ਜਾਂ ਇਸ ਖਬਰ ਦੀ?
ਅਫਵਾਹਾਂ ਅਫਵਾਹਾਂ ਹੀ ਹੁੰਦੀਆਂ ਸਭ, ਇਸੇ ਕਰਕੇ ਅਫਵਾਹ ਕਿਹਾ ਜਾਂਦਾ ਹੈ। ਜਿਹੜੀ ਸੱਚਾਈ ਹੈ, ਉਹ ਹੈ ਵੀ ਪੁਰੋਹਿਤ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਇਆ ਹੈ, ਉਹਨਾਂ ਨੇ ਆਪਣੇ ਨਿੱਜੀ ਕਾਰਨਾਂ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੇ ਬੜਾ ਸੋਚ ਸਮਝ ਕੇ, ਕਿਉਂਕਿ ਕੱਲ੍ਹ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ। ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ, ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ। ਉਹਨਾਂ ਨੇ ਅਸਤੀਫਾ ਦੇਤਾ, ਪਰ ਉਹਨਾਂ ਨੇ ਜਿੰਨਾ ਸਮਾਂ ਇੱਥੇ ਪੰਜਾਬ ਦੇ ਵਿੱਚ ਲਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਸੈਕਿੰਡ, ਮੇਰੀ ਪੂਰੀ ਗੱਲ ਸੁਣੋ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਪੰਜਾਬ ਦੇ ਪੱਖ ਦੇ ਮੁੱਦੇ ਜਿਹੜੇ ਹੈ, ਉਹ ਸਰਕਾਰ ਦੇ ਸਾਹਮਣੇ ਧਿਆਨ 'ਚ ਲੈ ਕੇ ਆਏ ਹੈ। ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ। ਉਹਨਾਂ ਦਾ ਕਹਿਣਾ ਤੇ ਇੱਕ ਵਿਧਾਨ ਸਭਾ ਦੇ ਅੰਦਰ ਇੱਕ ਐਮਐਲਏ ਦਾ ਕਹਿਣਾ ਹੈ ਜਾਂ ਇੱਕ ਬਾਹਰ ਬੈਠੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ, ਉਸ 'ਚ ਬੜਾ ਫਰਕ ਹੈ। ਇੱਕ ਐਲਡਰ ਸਟੇਟਸਮੈਨ ਦੇ ਨਾਤੇ, ਇੱਕ ਉਸ ਅਹੁਦੇ ਤੇ ਉਹਦੀ ਗਰਿਮਾ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਹੈ, ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ, ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ, ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ, ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ, ਦੌਰੇ ਕੀਤੇ, ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਢਾਹ ਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੌਸਿਖੀਆਪਨ ਕਰਕੇ, ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਈਆਂ। ਪਰ ਕਿਉਂਕਿ ਭਗਵੰਤ ਮਾਨ ਜੀ ਅੱਜ ਤੇ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਹੈ, ਤਿੱਖੀਆਂ ਸੁਣਨ ਦੀ ਆਦਤ ਉਹਨਾਂ ਨੇ ਪਾਈ ਨਹੀਂ, ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਿਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ। ਪਰ ਮੈਨੂੰ ਇਸ ਗੱਲ ਦੀ ਮੈਂ ਚੰਗੀ ਮੈਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘੱਟੋ ਘੱਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ, ਬਲਕਿ ਛੱਲਾ ਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ। ਪਰ ਮਨ ਬਹਿਲਾਣ ਨਾਲ ਨਹੀਂ, ਜਿਹੜੀ ਸਮੱਸਿਆਵਾਂ ਹੈ ਪੁਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ। ਮਨ ਬਹਿਲਾਣ ਨਾਲ ਨਹੀਂ, ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਉਣਾ ਪਊਗਾ। ਪੰਜਾਬ ਦੇ ਜਿਹੜੇ ਮੁੱਦੇ ਜਦੋਂ ਤਾਈਂ ਹੱਲ ਨਹੀਂ ਕਰਦੇ, ਉਦੋਂ ਤਾਈਂ ਮੈਂ ਸਮਝਦਾ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ, ਉਹਦੇ ਨਾਲ ਉਹ ਵਿਸ਼ਵਾਸਘਾਤ ਕਰ ਰਹੇ।
ਪ੍ਰਧਾਨ ਜੀ, ਖੈਰਾ ਸਾਹਿਬ, ਖੈਰਾ
ਸਰਕਾਰ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਲਗਾਤਾਰ। ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ, ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰ ਲਿਆ, ਤਾਂ ਕਿੱਦਾਂ ਦੇਖਦੇ ਹੋ, ਹਿਰਾਸਤ ਚ ਲੈ ਲਿਆ?
ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਹਾ ਨਾ ਸਾਹਿਬ, ਅੰਦਰ ਇੱਕ ਚਾਹੇ ਗਵਰਨਰ ਸਾਹਿਬ ਤਾਂ ਨਹੀਂ ਗਏ, ਪਰ ਮੈਂ ਸਮਝਦਾ ਵੀ ਇੱਕ ਮਾਰਸ਼ਲ ਲਾਅ ਜਿਹਾ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਇਆ ਹੋਇਆ ਤੇ ਅੱਜ ਤੋਂ ਨਹੀਂ ਲੱਗਿਆ ਸਾਹਿਬ। ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ, ਅਲਕਾ ਲਾਂਬਾ ਚਾਹੇ ਕਾਂਗਰਸ ਦੀ ਲੀਡਰ ਆ, ਉਹਦਾ ਕਦੋਂ ਆਇਆ ਸੀਗਾ ਕੇਸ। ਇੱਥੇ ਤੁਹਾਡੇ ਲੁਧਿਆਣੇ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀ ਜਾਂਦਾ ਸੀਗਾ, ਨਵ ਭਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ, ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ, ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ? ਅੱਜ ਕੇਜਰੀਵਾਲ ਸਾਹਿਬ ਉੱਥੇ ਈਡੀ ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ, ਤੇ ਤੁਸੀਂ ਪਹਿਲਾਂ ਦੱਸੋ ਵੀ ਤੁਸੀਂ ਆਹ ਭਾਨੇ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰੱਖੇ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ। ਅੱਜ ਮੱਝ ਆਪਣਾ ਰੰਗ ਨਹੀਂ ਦੇਖਦੀ, ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾਂ ਸੋਟਾ ਮਾਰ ਕੇ ਦੇਖਣਾ ਚਾਹੀਦਾ। ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਹਿਬ। ਅਗਰ ਕਾਨੂੰਨ ਉਹਨਾਂ ਨੂੰ ਸ਼ਿਕੰਜੇ 'ਚ, ਅਗਰ ਸੁਰੇਨ ਜੀ ਦਾ ਨੰਬਰ ਆ ਗਿਆ ਸਾਹਿਬ, ਤਾਂ ਕਿੰਨਾ ਕੁ ਭੱਜ ਲੈਣਗੇ ਜੀ? ਉਹਨਾਂ ਨੂੰ ਮੇਰੇ ਖਿਆਲ 7 ਨੋਟਿਸ ਗਏ ਸੀਗੇ, 5 ਤਾਂ ਕੇਜਰੀਵਾਲ ਸਾਹਿਬ ਦੇ ਵੀ ਪੂਰੇ ਹੋ ਗਏ। ਅਗਰ ਸੱਚੇ ਹੈ ਤੇ ਜਾ ਕੇ ਕਹਿਣ ਸਾਹਿਬ, ਜਾ ਕੇ ਆਪਣੀ ਗੱਲ ਦੱਸਣ, ਨਹੀਂ ਦੂਜਿਆਂ ਵਾਂਗੂ ਉਹ ਵੀ ਭੁਗਤਣ।
प्रधान जी, ये खैरा खैरा साहब की आप तारीफ कर रहे थे और खैरा साहब आपकी तारीफ कर रहे हैं, दोनों आपस में मतलब क्या लग रहा है कुछ फ्यूचर में?
ਚੰਡੀਗੜ੍ਹ 'ਚੋਂ ਮੇਅਰ ਦੀ ਚੋਣ ਹੋਈ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ
ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ, ਮੈਂ ਆਪਣੇ ਹਰੇਕ ਦੋਸਤ ਦੀ, ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ, ਮੈਂ ਚੰਗੀ ਗੱਲ ਨੂੰ ਚੰਗਾ ਆਖਦਾ, ਮਾੜੀ ਗੱਲ ਨੂੰ ਮਾੜਾ ਆਖਦਾ। ਮੈਂ ਤਾਂ ਇੰਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ, ਸੀਨੀਅਰ ਲੀਡਰ ਹੈ, ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨੇ ਹਾ ਦਾ ਨਾਂ ਮਾਰਿਆ ਨਹੀਂ, ਤੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾ ਰੱਖਿਆ, ਉਲਟਾ ਟੰਗ ਟੰਗ ਕੇ ਟੌਰਚਰ ਕਰ ਰਹੇ ਸਭ ਉਹਨੂੰ, ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਔਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਹੈ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਕਿ ਨਹੀਂ ਟੰਗਿਆ। ਉੱਥੇ ਜਾ ਕੇ ਇਹ ਮਗਰਮੱਛੀ ਆਂਸੂ ਵਹਾ ਰਹੇ ਹੈ ਇਹ ਲੋਕ ਹੈ। ਇਸ ਕਰਕੇ ਮੇਰੇ ਕਹਿਣ ਦਾ ਭਾਵ ਹੈ ਵੀ ਆਹ ਕਾਂਗਰਸ ਪਾਰਟੀ ਦੇ ਆਹ ਜਿਹੜੇ ਸੀਨੀਅਰ ਲੀਡਰ ਹੈ, ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਹੈ, ਅਜੇ ਵੀ ਸਕੀਰੀਆਂ ਪਾ ਰਹੇ ਹੈ ਆਪਣੀ ਜਾਨ ਬਚਾਉਣ ਵਾਸਤੇ, ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਉਨੀ ਲੋੜ ਹੈ ਜਿੰਨੀ ਭਗਵੰਤ ਮਾਨ ਜੀ ਔਰ ਇਹਨਾਂ ਦੀ ਆਮ ਆਦਮੀ ਪਾਰਟੀ।
ਝਾਕੀਆਂ ਤਾਂ ਕੱਢੀ ਜਾਣੀਆਂ ਸੀ ਗਣਤੰਤਰ ਦਿਵਸ ਤੇ।
ਉਹ ਪੰਜਾਬ ਦੇ ਵਿੱਚ ਹੁਣ ਝਾਕੀਆਂ ਲਿਜਾ ਰਹੇ ਆ ਗਲੀ ਗਲੀ, ਸੜਕ ਸੜਕ।
ਮੈਂ ਕਹਿੰਦਾ ਝਾਕੀਆਂ ਦੀ ਲੋੜ ਹੀ ਨਹੀਂ ਸਾਹਿਬ, ਭਗਵੰਤ ਮਾਨ ਜੀ ਨੂੰ ਤੋਰ ਦਿਓ, ਮਾਈਕ ਨਾਲ ਦੇ ਦਿਓ, ਛੱਲਾ ਗਾ ਗਾ ਕੇ ਸਾਰਾ ਝਾਂਕੀ ਆਪਣੇ ਆਪ ਨਿਕਲ ਜੂਗੀ, ਲੋਕ ਇਕੱਠੇ ਬੈਠੇ।
ਅਕਾਲੀ ਦਲ ਭਾਜਪਾ ਇਕੱਠੇ ਹੋਣਗੇ ਜੀ।
ਧੰਨਵਾਦ।